ਛੱਬੀ ਜਨਵਰੀ ਨੂੰ ਅਮ੍ਰਿਤਸਰ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਤੋੜਨ ਦੀ ਸਾਜ਼ਿਸ਼ ਤਹਿਤ ਅੱਜ ਪੰਜਾਬ ਭਰ ਵਿੱਚ ਸਮੂਹ ਦਲਿਤ ਸਮਾਜ ਵੱਲੋਂ ਦਿੱਤੇ ਗਏ ਧਰਨੇ, ਖੰਨਾ ਵਿੱਚ ਵੀ ਲਲਹੇੜੀ ਰੋਡ ਚੌਂਕ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਦੁੱਲੋਂ ਦੀ ਅਗਵਾਈ ਵਿੱਚ ਲਗਾਇਆ ਗਿਆ ਇੱਕ ਘੰਟੇ ਦਾ ਧਰਨਾ। ਪੰਜਾਬ ਸਰਕਾਰ ਦਾ ਫੂਕਿਆ ਗਿਆ ਪੁਤਲਾ।
ਹਿੰਦੁਸਤਾਨ ਚ ਬਾਹਰ ਰਹਿੰਦੇ ਜਿੱਥੇ ਵੀ ਭਾਰਤ ਵਾਸੀ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ, ਔਰ ਇਸ ਸੰਵਿਧਾਨ ਨੂੰ ਲਿਖਣ ਵਾਲੇ ਡਾਕਟਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਉਸ ਸਮੇਂ ਦੀ ਸਰਕਾਰ ਨੇ, ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ, ਇਹ ਸਾਰਿਆਂ ਨੇ ਉਹਨਾਂ ਨੂੰ ਜ਼ਿੰਮੇਵਾਰੀ। ਇਹ ਸੰਵਿਧਾਨ ਨੂੰ ਹਿੰਦੁਸਤਾਨ 'ਚ ਔਰ ਬੜੇ ਪੜ੍ਹੇ ਲਿਖੇ ਲੋਕ ਇਹਨਾਂ ਨੂੰ ਇਸ ਕਰਕੇ ਲਿਆ ਕਿ ਕਿਉਂਕਿ ਦੁਨੀਆ ਦੇ ਪ- ਅਹ ਦੁਨੀਆ ਦੇ ਬੁੱਧੀਜੀਵੀਆਂ ਚੋਂ ਇੱਕ ਸੀ। ਇਸ ਹਿੰਦੁਸਤਾਨ 'ਚ ਨਾ ਕਿ ਵਰਲਡ 'ਚ ਜਿੰਨੀਆਂ ਡਿਗਰੀਆਂ ਦਾ ਬਾਬਾ ਸਾਹਿਬ ਪਾਸ ਨੇ, ਉਹ ਕਿਸੇ ਹੋਰ ਕੋਲ ਨਹੀਂ ਹੈ। ਯੂ ਐਨ ਓ ਦੇ ਵਿੱਚ ਵੀ ਇਹਨਾਂ ਦੀ ਯਾਦਗਾਰ ਲੱਗੀ ਹੋਈ ਹੈ ਔਰ ਦੁਨੀਆ ਮੰਨਦੀ ਅੱਜ ਵੀ। ਔਰ ਇਹ ਛ- ਜਿੱਥੇ ਦੁਨੀਆ ਦੇ ਵਿੱਚ ਇਹ ਛੱਬੀ ਜਨਵਰੀ ਦਾ ਦਿਨ ਮਨਾਉਂਦੇ ਤੇ ਉਸੇ ਦਿਨ ਦੇ ਵਿੱਚ ਇਸ ਤਰ੍ਹਾਂ ਬਾ- ਬਾਬਾ ਸਾਹਿਬ ਦੀ ਮੂਰਤੀ ਨੂੰ ਅਹ, ਉਹਦਾ ਬੇਅਦਬੀ ਕਰਨੀ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਨੀ ਔਰ ਉਹਦੇ ਲਿਖੇ ਹੋਏ ਸੰਵਿਧਾਨ ਦੀ ਕਾਪੀ ਨੂੰ ਜਲਾਉਣਾ, ਇਹ ਬੜਾ ਨਿੰਦਨੀय ਹੈ, ਦੁਖਦਾਈ ਹੈ। ਅਸੀਂ ਮੰਗ ਕਰਦੇ ਹਾਂ ਅੱਜ ਦੇ ਧਰਨੇ, ਇਹ ਧਰਨੇ ਤਾਂ ਸਾਰੇ ਪੰਜਾਬ 'ਚ ਵੀ ਲੱਗ ਰਹੇ ਨੇ ਤੇ ਬਾਹਰ ਵੀ ਲੱਗੇ ਨੇ। ਅਸੀਂ ਮੰਗ ਕਰਦੇ ਹਾਂ ਔਰ ਪੀਸਫੁਲ ਢੰਗ ਸਿਰ ਅਸੀਂ ਆਪਣਾ ਕੰਮ ਕੀਤਾ ਹੈ। ਅੱਜ ਸਿੰਬੋਲਿਕ ਹੈ, ਇੱਕ ਘੰਟੇ ਦਾ ਧਰਨਾ ਅਸੀਂ ਦਿੱਤਾ ਹੈ ਔਰ ਵੱਖ-ਵੱਖ ਲੀਡਰ ਸਾਹਿਬਾਨ ਨੇ ਆਪਣੇ ਖਿਆਲਾਤ ਵੀ ਰੱਖੇ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜੀ ਮੌਜੂਦਾ ਸਰਕਾਰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਹੈ, ਜਿਨ੍ਹਾਂ ਨੇ ਡਾਕਟਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਤਸਵੀਰਾਂ ਲਾ ਕੇ ਉਹਨਾਂ ਦੇ ਨਾਂ ਦੇ ਉੱਤੇ ਇੱਕ ਬੁਲਾਓ ਬਦਲਾਓ ਹਿੰਦੁਸਤਾਨ ਪੰਜਾਬ 'ਚ ਕਰਨ ਵਾਸਤੇ ਸਰਕਾਰਾਂ ਬਣਾਈਆਂ। ਪਰ ਅਫਸੋਸ ਹੈ ਕਿ ਤਿੰਨ ਸਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਹੈ, ਲੋਕਾਂ ਦੇ ਵਿੱਚ ਬੇਚੈਨੀ ਹੈ ਔਰ ਗੈਂਗਸਟਰਿਜ਼ਮ ਪੈ ਰਿਹਾ, ਸਮਗਲਰ ਹੋ ਰਹੇ ਨੇ ਰੋਜ਼, ਮੈਂ ਸਮਝਦਾ ਕਿ ਅੱਜ ਵੀ ਟੀਕੇ ਲਾ ਕੇ ਮਰ ਰਹੇ ਨੇ। ਇਹ ਸਾਰੀਆਂ ਜਿਹੜੀਆਂ ਘਟਨਾਵਾਂ, ਸਰਦਾਰ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਚੀਜ਼ ਤੇ ਕੰਟਰੋਲ ਕਰਨ। ਔਰ ਜਿਹੜਾ ਸਾਡਾ ਧਰਨਾ ਸਾਡੇ ਸਮਾਜ ਦਾ ਇਕੱਲਾ, ਮੈਂ ਸਮਝਦਾ ਕਿ ਬਾਬਾ ਸਾਹਿਬ ਕਦੇ ਦਲਿਤਾਂ ਦੇ ਲੀਡਰ ਨਹੀਂ ਸੀ। ਉਹਨਾਂ ਨੇ ਜਿਹੜੇ ਅਧਿਕਾਰ ਦਵਾਏ ਆ ਹਿੰਦੁਸਤਾਨ ਦੇ ਵਿੱਚ, ਅੱਜ ਜੇ ਪ੍ਰਾਈਮ ਮਿਨਿਸਟਰ ਹੈ, ਚੀਫ ਮਿਨਿਸਟਰ ਬਣੇ ਨੇ, ਜੋ ਵੀ ਬਣੇ ਨੇ, ਅਸੀਂ ਵੀ ਐਮਪੀ ਬਣ ਕੇ ਰਹੇ ਆ, ਜੋ ਬੜੇ ਬੜੇ ਆਈਪੀਐਸ ਦੂਰ, ਇਹ ਸੰਵਿਧਾਨ ਦੇ ਤਹਿਤ ਹੀ ਸਾਰਿਆਂ ਨੂੰ ਫੈਸਿਲਿਟੀ ਮਿਲੀ ਹੈ।
ਇੱਕ ਸੰਵਿਧਾਨ ਦੇ ਬਣਾਉਣ ਵਾਲੇ ਦੀ ਇਹਦੇ ਬੁੱਤ ਦੇ ਉੱਤੇ ਕਿਸ ਤਰ੍ਹਾਂ ਇਸ ਤਰ੍ਹਾਂ ਦਾ ਵਰਤਾਵਾ ਕਰਨਾ ਤਾਂ ਮੈਂ ਸਮਝਣਾ ਨਿੰਦਨੀय ਹੈ। ਇਹਦੇ ਪਿੱਛੇ ਕੌਣ, ਕਿਹੜੀ ਸਾਜ਼ਿਸ਼ ਹੈ? ਕਿਆ ਪੰਜਾਬ ਦੇ ਮਾਹੌਲ ਨੂੰ ਖਰਾਬ ਤਾਂ ਨਹੀਂ ਕਰਨ ਲੱਗੀ? ਅਫਸੋਸ ਦੀ ਗੱਲ ਹੈ ਕਿ ਹਰਿਮੰਦਰ ਸਾਹਿਬ ਨੂੰ ਮੇਨ ਰਸਤੇ ਦੇ ਉੱਤੇ ਚੌਕ ਦੇ ਵਿੱਚ ਇਹ ਬੁੱਤ ਲੱਗਿਆ ਹੋਇਆ ਹੈ। ਐਡਮਿਨਿਸਟ੍ਰੇਸ਼ਨ ਸੁੱਤਾ ਪਿਆ ਕਿਵੇਂ ਚੱਲ ਇਹ ਉੱਥੇ ਕੋਈ ਪੌੜੀ ਲਾ ਕੇ ਉਹਨੇ ਜਾ ਕੇ ਪੌੜੀ ਨਾਲ ਬੰਨ੍ਹਣ ਲੱਗੇ। ਇਹ ਮੈਂ ਤਾਂ ਕਹਿ ਰਿਹਾ ਕਿ ਸਰਕਾਰ, ਭਗਵੰਤ ਮਾਨ ਸਾਹਿਬ ਹੋਸ਼ ਕਰੋ, ਕੇਜਰੀਵਾਲ ਜੀ, ਇਹ ਸ਼ਹੀਦ ਆਜ਼ਮ ਭਗਤ ਸਿੰਘ ਤੇ ਔਰ ਬਾਬਾ ਸਾਹਿਬ ਦੀਆਂ ਮੂਰਤੀਆਂ ਲਾ ਕੇ ਤੁਹਾਨੂੰ ਲੋਕਾਂ ਨੇ ਸਰਕਾਰ ਬਣਾਤੀ, ਲੋਕ ਭੁਲੇਖੇ 'ਚ ਆ ਕੇ ਗੁੰਮਰਾਹ ਹੋ ਕੇ। ਇਹ ਤੁਸੀਂ ਜੇ ਇਸ ਤਰ੍ਹਾਂ ਦੇ ਕੰਮ ਜਾਰੀ ਰਹਿਣਗੇ ਪੰਜਾਬ 'ਚ, ਤੁਸੀਂ ਅਸਲੀਅਤ ਇਹਦੇ ਪਿੱਛੇ ਅਸੀਂ ਡਿਮਾਂਡ ਕਰਦੇ ਹਾਂ ਕਿ ਇਹਦੇ ਪਿੱਛੇ ਕਿਹੜੀ ਏਜੰਸੀ ਹੈ, ਕਿਉਂ ਕੀਤਾ ਗਿਆ, ਇਹ ਪੰਜਾਬ ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਦੱਸਿਆ ਜਾਵੇ। ਔਰ ਜਿੱਥੇ ਪੰਜਾਬ 'ਚ ਇਹ ਹੋਇਆ, ਉੱਥੇ ਹਿੰਦੁਸਤਾਨ ਦੀ ਪਾਰਲੀਮੈਂਟ, ਹਿੰਦੁਸਤਾਨ ਦਾ ਪ੍ਰਾਈਮ ਹੋਮ ਮਿਨਿਸਟਰ, ਉਹਨੇ ਵੀ ਆਪਣੇ ਭਾਸ਼ਣ ਦੇ ਵਿੱਚ ਬਾਬਾ ਸਾਹਿਬ ਰਿਸਪੈਕਟੇਬਲ ਢੰਗ ਨਾਲ ਨਹੀਂ ਉਹਨੇ ਐਡਰੈਸ ਕੀਤਾ। ਅੰਬੇਦਕਰ, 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 ਵੀ ਜੇ ਸੱਤ ਵਾਰ ਤੁਸੀਂ ਅੰਬੇਦਕਰ ਦਾ ਨਾਂ, ਕਿਸੇ ਹੋਰ ਦਾ ਨਾਂ ਲੈ ਲਓ ਤਾਂ ਤੁਸੀਂ ਸਵਰਗ 'ਚ ਜਾ ਸਕਦੇ ਹੋ। ਇਸ ਤਰ੍ਹਾਂ ਦਾ ਵਤੀਰਾ ਇੱਕ ਜ਼ਿੰਮੇਵਾਰ ਸ਼ਖਸ, ਮੈਂ ਤਾਂ ਇਹ ਮੰਗ ਵੀ ਅੱਗੇ ਵੀ ਕੀਤੀ ਸੀ ਕਿ ਮੋਦੀ ਨੂੰ ਚਾਹੀਦਾ ਕਿ ਇਹਨੂੰ ਸੈਕ ਕਰਦਾ, ਇਹਨੂੰ ਕੋਈ ਮਿਨਿਸਟਰੀ ਚੋਂ ਕੱਢਦਾ। ਪਰ ਅਫਸੋਸ ਹੈ ਕਿ ਮੌਜੂਦਾ ਸਰਕਾਰ ਬੀਜੇਪੀ ਦੀ ਹੈ, ਪਰ ਦਿੱਲੀ ਉਹ ਵੀ ਮਹੂ ਦੇ ਵਿੱਚ ਯਾਦਗਾਰਾਂ ਬਣਾ ਕੇ ਆਏ ਨੇ। ਮੋਦੀ ਸਾਹਿਬ ਬੁੱਤ ਲਾ ਕੇ ਆਏ ਨੇ, ਕਿਉਂਕਿ ਉਹ ਜਨਮ ਸਥਾਨ ਹੈ ਮਹੂ। ਔਰ ਬੁੱਤ ਲਾਉਣਾ, ਉਹਨਾਂ ਦੀ ਉਹਨਾਂ ਦੀ ਇੱਕ ਜਿਹੜੀਆਂ ਮੂਰਤੀਆਂ ਤੇ ਹਾਰ ਪਾਉਣਾ, ਇਹ ਕਾਫੀ ਨਹੀਂ ਹੈ। ਅਸਲੀਅਤ ਹੈ ਜਿਹੜਾ ਮਨੂਵਾਦੀ ਸੋਚ ਹੈ, ਇਹਨੂੰ ਆਪਣੇ ਦਿਮਾਗ ਚੋਂ ਕੱਢਣਾ ਚਾਹੀਦਾ। ਅਦਰਵਾਈਜ਼ ਜੇ ਨਾ ਹੋਇਆ, ਜਿਹੜਾ ਹਸ਼ਰ ਇਹ ਇਹ ਜਿਹੜੇ ਯੋਧੇ ਨੇ ਸਾਡੇ ਆਈਕੌਨ ਨੇ, ਜਿਨ੍ਹਾਂ ਨੇ ਸਾਨੂੰ ਦੇਸ਼ ਦੀ ਆਜ਼ਾਦੀ ਲਿਆ ਕੇ ਦਿੱਤੀ ਹੈ ਔਰ ਸੰਵਿਧਾਨ ਬਣਾ ਕੇ ਦਿੱਤਾ ਹੈ, ਜੇ ਇਹਨਾਂ ਦੀਆਂ ਬੇਅਦਬੀਆਂ ਹੋਣ ਲੱਗੇ ਤਾਂ ਤੁਹਾਡੇ ਵੀ ਦਿਨ ਥੋੜ੍ਹੇ ਹੀ ਨੇ। ਇਹ ਮੈਂ ਬੇਨਤੀ ਕਰਾਂਗਾ, ਅਸੀਂ ਪੀਸਫੁਲ ਢੰਗ ਸੇ ਕਰ ਰਹੇ ਹਾਂ। ਅਗਰ ਨਾ ਕੋਈ ਇਹਦੀ ਰਿਜ਼ਲਟ ਮਿਲਿਆ ਤਾਂ ਇਸ ਇਹ ਫਲੇਅਰ ਅਪ ਹੋਊਗੀ ਸਾਰੇ, ਨਾ ਸਿਰਫ ਪੰਜਾਬ 'ਚ ਬਲਕਿ ਹਿੰਦੁਸਤਾਨ ਦੇ ਵਿੱਚ, ਨਾ ਸਿਰਫ ਐਸ ਸੀ ਬੀ ਸੀ, ਬਾਕੀ ਸਮਾਜ ਦੇ ਹਰ ਵਰਗ ਨੂੰ ਮੈਂ ਬੇਨਤੀ ਕਰਾਂਗਾ ਕਿ ਡਾਕਟਰ ਅੰਬੇਦਕਰ ਇਕੱਲਾ ਦਲਿਤਾਂ ਦਾ ਨਹੀਂ, ਉਹ ਸਮੁੱਚੇ ਹਿੰਦੁਸਤਾਨੀਆਂ ਦਾ ਹੈ। ਔਰ ਜਿਹਨੇ ਕਿ ਆਪਣੇ Hindu code bill pass, Hindu code ਜਿਹੜਾ ਬਿੱਲ ਬਣਾਇਆ ਸੀ ਐਜ ਏ ਲਾ ਮਿਨਿਸਟਰ, ਉਹਨੇ ਨਾ ਸਿਰਫ ਹਿੰਦੁਸਤਾਨ ਦੇ ਲੋਕਾਂ ਨੂੰ ਅਧਿਕਾਰ, ਬਲਕਿ ਔਰਤਾਂ ਵਾਸਤੇ ਵੀ ਉਹਨੇ ਉਹ ਹਿੰਦੂ ਕੋਡ ਦੇ ਬਿੱਲ ਦੇ ਵਿੱਚ ਔਰਤਾਂ ਲਈ ਪ੍ਰੋਵੀਜ਼ਨ ਦਿੱਤੀ ਸੀ, ਆਜ਼ਾਦੀ ਦੀ ਪ੍ਰੋਵੀਜ਼ਨ, ਬਰਾਬਰ ਦੇ ਹੱਕ ਦੇਣ ਦੀ, ਜ਼ਮੀਨਾਂ ਦੇ ਹੱਕ ਦੇਣ ਦੀ। ਪਰ ਅਫਸੋਸ ਕਿ ਕੋਈ ਜਿਹੜੇ ਕਿ ਉਹ ਕੱਟੜਪੰਥੀ ਲੋਕ ਸੀ, ਜਿਨ੍ਹਾਂ ਨੇ ਕੈਬਨਿਟ ਦੇ ਵਿੱਚ ਉਹਦਾ ਵਿਰੋਧ ਕੀਤਾ, ਤਾਂ ਡਾਕਟਰ ਸਾਹਿਬ ਨੇ ਉਸ ਟਾਈਮ ਅਸਤੀਫਾ ਦਿੱਤਾ। ਪਰ ਇਹ ਚੀਜ਼ਾਂ ਤੋਂ ਮੈਂ ਫੇਰ ਬੇਨਤੀ ਕਰਾਂਗਾ, ਚਾਹੇ ਸੈਂਟਰ ਦੀ ਸਰਕਾਰ ਹੈ ਉਹ ਆਪਣੀ ਏਜੰਸੀਆਂ ਤੋਂ ਕਰਾਵੇ, ਪੰਜਾਬ ਦੀ ਸਰਕਾਰ ਹੈ ਉਹ ਮਾਨ ਸਾਹਿਬ ਕਰਾਉਣ। ਔਰ ਅਸੀਂ ਅੱਜ ਉਹਨਾਂ ਦਾ ਪੁ- ਪੰਜ- ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕ ਰਹੇ ਹਾਂ ਤੇ ਉਹਨਾਂ ਨੂੰ ਸਿਰਫ ਸਿੰਬੋਲਿਕ ਹੈ, ਕਿਉਂਕਿ ਪੁਤਲੇ ਤਾਂ ਇਹ ਵੀ ਫੇਕ ਫੂਕਦੇ ਰਹੇ ਨੇ ਆਪ ਵਾਲੇ ਵੀ। ਇਸ ਕਰਕੇ ਜਿਹੜੀਆਂ ਗੱਲਾਂ ਉਹ ਕਹਿੰਦੇ ਤੇ ਉਹ ਅੱਜ ਉਹੀ ਹੋ ਰਹੀਆਂ ਨੇ। ਇਸ ਕਰਕੇ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਸਰਕਾਰ ਨੂੰ ਵਾਰਨਿੰਗ ਹੈ ਸਾਡੇ ਪ- ਹਿੰਦੂ ਪੰਜਾਬ ਦੇ ਐਸ ਸੀ, ਬੀ ਸੀ ਔਰ ਜਨਰਲ ਭਾਈਚਾਰੇ ਵੱਲੋਂ ਵੀ, ਕਿਉਂਕਿ ਜਨਰਲ ਭਾਈਚਾਰੇ।
ਜਦੋਂ ਅੰਮ੍ਰਿਤਸਰ ਦੇ ਵਿੱਚ ਕਾਂਡ ਹੋਇਆ ਹੈ, ਉਹਨੂੰ ਲੈ ਕੇ ਅੱਜ ਧਰਨਾ ਦਿੱਤਾ ਗਿਆ, ਕੀ ਕਹਿਣਾ ਜੀ ਹੋ ਰਿਹਾ?
ਦੇਖੋ ਜੀ, ਸਾਡੇ ਗੁਰੂਆਂ ਪੀਰਾਂ ਤੇ ਜਾਂ ਸਾਡੇ ਰਹਿਬਰ ਤੇ ਕਿਸੇ ਕਿਸਮ ਦੀ ਕੋਈ ਵਾਰਦਾਤ ਹੋਊਗੀ ਜਾਂ ਕਿਸੇ ਕਿਸਮ ਦਾ ਕੋਈ ਧੱਕਾ ਹੋਊਗਾ ਤਾਂ ਸਾਡਾ ਸਮਾਜ ਤਾਂ ਇਕੱਠਾ ਹੈ। ਸਾਡੇ ਸਮਾਜ ਦੇ ਲੋਕ ਤਾਂ ਨਾਲ ਨੇ, ਸਾਡੇ ਸਮਾਜ ਦੇ ਲੋਕ ਤਾਂ ਇੱਕ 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 ਬੱਚਾ ਬੱਚਾ ਮਤਲਬ ਇਸ ਗੱਲ ਨੂੰ ਮਤਲਬ ਰੋਸ ਵਿੱਚ ਹੈ। ਇਸ ਗੱਲ ਨੂੰ ਅਸੀਂ ਸ- ਸਰਕਾਰ ਨੂੰ ਕਹਿੰਦੇ ਆ ਵੀ ਜੇ ਤਾਂ ਤੁਸੀਂ ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਸਾਡਾ ਸਮਾਜ ਤਾਂ ਸੜਕਾਂ ਤੇ ਉਤਰਨ ਨੂੰ ਤਿਆਰ ਬੈਠਾ ਹੈ।
ਜਿਵੇਂ ਆਪਾਂ ਦੇਖਿਆ ਵੀਡੀਓ ਦੇ ਵਿੱਚ ਸਰੇਆਮ ਪ੍ਰਸ਼ਾਸਨ ਵੀ ਖੜਾ ਹੈ, ਪੁਲਿਸ ਪ੍ਰਸ਼ਾਸਨ ਖੜਾ, ਔਰ ਸਰੇਆਮ ਜਿਹੜਾ ਹੈ ਬੋੜੀ ਲਗਾ ਕੇ, ਜਿਹੜੀ ਬੋੜੀ ਪਹਿਲਾਂ ਲੱਗੀ ਗਈ ਸੀ ਉਹਨਾਂ ਨੂੰ ਮਤਲਬ ਆਰੋਪ ਪਾ ਗਏ ਸੀਗੇ, ਉੱਥੇ ਪ੍ਰਸ਼ਾਸਨ ਵੀ ਖੜਾ, ਸਭ ਕੁਝ ਹੋ ਰਿਹਾ ਹੈ, ਲੇਕਿਨ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਉਹਨੇ ਉਸ ਟਾਈਮ ਕੀਤੀ।
ਪ੍ਰਸ਼ਾਸਨ ਨੂੰ ਪਤਾ ਹੈ ਵੀ ਕਿਹੜਾ ਬੰਦਾ ਹੈ, ਪ੍ਰਸ਼ਾਸਨ ਨੂੰ ਪਤਾ ਵੀ ਉਹ ਕਾਹਦਾ ਹੈ, ਪ੍ਰਸ਼ਾਸਨ ਨੂੰ ਇਸ ਗੱਲ ਦੀ ਸਾਰੀ ਇਲਮ ਹੈ। ਹੋ ਸਕਦਾ ਪ੍ਰਸ਼ਾਸਨ ਨੇ ਕਰਾਇਆ ਹੋਵੇ, ਹੋ ਸਕਦਾ ਸਰਕਾਰ ਨੇ ਕਰਾਇਆ ਹੋਵੇ, ਕੋਈ ਨਾ ਕੋਈ ਤਾਂ ਬੰਦਾ ਵਿੱਚ ਹੈਗਾ ਨਾ ਜਿਹੜਾ ਸਾਡੇ ਸਾਡੇ ਸੱਟ ਮਾਰਨਾ ਚਾਹੁੰਦਾ, ਸਾਨੂੰ ਦਲਿਤ ਸਮਾਜਾਂ ਨੂੰ ਥੱਲੇ ਲਾਉਣਾ ਚਾਹੁੰਦਾ। ਖਾਸ ਕਰਕੇ ਉਸ ਬੰਦੇ ਨੂੰ ਮਤਲਬ ਜਲੀਲ ਕਰਦੇ ਨੇ ਜਿਹਨੇ ਪੂਰੀ ਦੁਨੀਆ ਦਾ ਇਤਿਹਾਸ ਲਿਖਿਆ, ਸਾਡੇ ਸਮਾਜ ਦੇ ਲੋਕਾਂ ਨੂੰ, ਗਰੀਬ ਵਰਗ ਦੇ ਲੋਕਾਂ ਨੂੰ ਉੱਤੇ ਖੜਾ ਕੀਤਾ। ਸਾਡੇ ਕੋਲ ਜਿੰਨੇ ਅਧਿਕਾਰ ਨੇ ਡਾਕਟਰ ਬੀ ਆਰ ਅੰਬੇਦਕਰ ਦੇ ਦਿੱਤੇ ਹੋਏ ਨੇ। ਜੇ ਅੱਜ ਅਸੀਂ ਧਰਤੀ ਤੇ ਖੜੇ ਆ, ਅਸੀਂ ਪੈਂਟ ਪਾਉਨੇ ਆ, ਮਤਲਬ ਕਿ ਜੇ ਕੋਟ ਪਾਉਨੇ ਆ ਜਾਂ ਦਫ਼ਤਰਾਂ ਦੇ ਵਿੱਚ ਜਾ ਕੇ ਕੁਰਸੀ ਲੈਨੇ ਆ, ਤਾਂ ਦੇਣ ਕਿਹਦੇ ਆ? ਡਾਕਟਰ ਬੀ ਆਰ ਅੰਬੇਦਕਰ ਦੀ।
ਅੱਛਾ, ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਪ੍ਰਸ਼ਾਸਨ ਜਿਵੇਂ ਮੰਗ ਕਰ ਰਹੇ
ਅਸੀਂ ਸੜਕਾਂ ਤੇ ਉਤਰਾਂਗੇ, ਅਸੀਂ ਸੜਕਾਂ ਤੇ ਉਤਰਾਂਗੇ, ਦਲਿਤ ਭਾਈਚਾਰਾ ਸੜਕਾਂ ਤੇ ਉਤਰੇਗਾ, ਐਸਸੀ ਭਾਈਚਾਰਾ ਜਿੰਨਾ ਵੀ ਹੈਗਾ ਉਹ ਵੀ ਉਤਰੇਗਾ। ਉਸ ਤੋਂ ਬਾਅਦ ਕੱਲਾ ਦਲਿਤ ਨਹੀਂ ਉਤਰਨਾ ਚਾਹੀਦਾ, ਪੂਰੇ ਸਮਾਜ ਦੇ ਲੋਕਾਂ ਨੂੰ ਉਤਰਨਾ ਚਾਹੀਦਾ। ਇਹ ਨਹੀਂ ਗੱਲ ਵੀ ਕੱਲਾ ਦਲਿਤਾਂ ਦਾ, ਖਾਸ ਕਰਕੇ ਔਰਤਾਂ ਨੂੰ ਵੱਧ ਉਤਰਨਾ ਚਾਹੀਦਾ। ਉਸ ਸਮੇਂ ਦੀ ਗੱਲ ਮਤਲਬ ਕਿ ਕਲੀਅਰ ਕਰਦਾ ਮੈਂ ਕਿ ਡਾਕਟਰ ਬੀ ਆਰ ਅੰਬੇਦਕਰ ਨੇ ਸਭ ਤੋਂ ਵੱਧ ਅਧਿਕਾਰ ਜਿਹੜਾ ਲੈ ਕੇ ਦਿੱਤਾ ਹੈ, ਉਹ ਦਲਿਤਾਂ ਦੀਆਂ ਔਰਤਾਂ ਨੂੰ ਲੈ ਕੇ ਦਿੱਤਾ ਹੈ, ਕਿਉਂਕਿ ਸਤੀ ਕਰ ਦਿੱਤੀਆਂ ਜਾਂਦੀਆਂ ਸੀ, ਕਿਉਂਕਿ ਇਹਨਾਂ ਦੇ ਸਿਰ ਦੇ ਉੱਤੇ ਜਦੋਂ ਇਹ ਮੰਦਿਰ ਦੇ ਵਿੱਚ ਜਾਂਦੇ ਸੀ ਤਾਂ ਮੰਦਿਰ ਨੂੰ ਜਾਣ ਦਾ ਅਧਿਕਾਰ ਨਹੀਂ ਸੀ, ਗੁਰਦੁਆਰੇ ਵੜਦੀਆਂ ਸੀ ਇਹਨਾਂ ਨੂੰ ਅਧਿਕਾਰ ਨਹੀਂ ਸੀ, ਜੇ ਆਦਮੀ ਮਰ ਜਾਂਦਾ ਸੀ ਤਾਂ ਨਾਲ ਤੀਵੀਂ ਨੂੰ ਫੂਕਦੇ ਸੀ। ਇਹ ਅਧਿਕਾਰ ਕਿਹਨੇ ਲੈ ਕੇ ਦਿੱਤਾ? ਡਾਕਟਰ ਬੀ ਆਰ ਅੰਬੇਦਕਰ ਨੇ। ਡਾਕਟਰ ਬੀ ਆਰ ਅੰਬੇਦਕਰ ਨੇ ਬੜੇ ਅਧਿਕਾਰ ਲੈ ਕੇ ਦਿੱਤੇ ਆ, ਇਕੱਲੇ ਦਲਿਤਾਂ ਨੂੰ ਨਹੀਂ ਬਲਕਿ ਪੂਰੇ ਜਿਹੜੇ ਹਿੰਦੁਸਤਾਨ ਦੇ ਤਰਤਾਲੀ ਸੌ ਸੈਂਤੀ ਜਾਤਾਂ ਨੇ ਉਹਨਾਂ ਨੂੰ ਲੈ ਕੇ ਦਿੱਤੇ। ਪਰ ਉਹ ਚੁੱਪ ਬੈਠੇ।
ਜੋ ਅੰਮ੍ਰਿਤਸਰ ਵਿੱਚ ਕਾਂਡ ਹੋਇਆ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਉਹ ਬੜੀ ਮਾੜੀ ਗੱਲ ਆ। ਸਭ ਤੋਂ ਵੱਡੀ ਮਾੜੀ ਗੱਲ ਤਾਂ ਇਹ ਆ ਵੀ ਉਹਨੂੰ ਛੱਬੀ ਜਨਵਰੀ ਦਾ ਦਿਨ ਚੁਣਿਆ ਗਿਆ। ਇੱਕ ਇਹ ਸੋਚੀ ਸਮਝੀ ਸਾਜ਼ਿਸ਼ ਹੈ। ਇਹਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਪੰਜਾਬ ਸਰਕਾਰ ਦੀ ਆ। ਪੰਜਾਬ ਸਰਕਾਰ ਲੋਕਾਂ ਦਾ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਆ। ਬਹੁਤ ਵੱਡੇ ਵੱਡੇ ਮੁੱਦੇ ਖੜੇ ਨੇ ਪੰਜਾਬ ਦੇ ਵਿੱਚ, ਉਹਨਾਂ ਮੁੱਦਿਆਂ ਤੋਂ ਧਿਆਨ ਨੂੰ ਭਟਕਾਉਣ ਦੇ ਲਈ ਪੰਜਾਬ ਦੇ ਵਿੱਚ ਸਿੱਖ, ਦਲਿਤ ਤੇ ਹਿੰਦੂ ਭਾਈਚਾਰਾ ਬੜੇ ਅਮਨ ਤੇ ਸ਼ਾਂਤੀ ਨਾਲ ਰਹਿ ਰਿਹਾ।
Hello, hello, hello,
Punjab ਦੇ ਵਿੱਚ ਕਦੇ ਵੀ ਦੰਗੇ ਨਾਂ ਦੀ ਚੀਜ਼ ਨਹੀਂ ਹੋਈ। ਇਹ ਉਹਨਾਂ ਪੰਜਾਬੀਆਂ ਨੂੰ ਵੰਡਣ ਦੇ ਲਈ, ਉਹ ਉਹਨਾਂ ਦਾ ਹੁਣ ਦਿੱਲੀ 'ਚ ਕੁਝ ਨਹੀਂ ਬਣ ਰਿਹਾ, ਇਸ ਕਰਕੇ ਉਹ ਪੰਜਾਬ ਦੇ ਵਿੱਚ ਇਹ ਹਾਲਾਤ ਮਾਹੌਲ ਪੈਦਾ ਕਰਕੇ, ਡਰ ਦਾ ਮਾਹੌਲ ਪੈਦਾ ਕਰਕੇ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਆ।
hello. Gurdeep ਜੀ ਨੇ ਬਹੁਤ ਹੀ ਵਧੀਆ ਵਿਚਾਰ ਰੱਖੇ। ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਮਾਈਕ ਤੇ ਆਉਣ ਦੋ ਮਿੰਟ ਵਾਸਤੇ।
ਇਹ ਬਹੁਤ ਮਾੜੀ ਗੱਲ।
ਹਰਜਿੰਦਰ ਸਿੰਘ ਜੀ।
ਕਿਸ ਚੀਜ਼ ਨੂੰ ਲੈ ਕੇ ਆ ਧਰਨਾ?
ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਛੱਬੀ ਜਨਵਰੀ ਵਾਲਾ ਦਿਨ, ਜਿਸ ਦਿਨ ਪਰਮਪਿਤਾ ਪ੍ਰਮਾਤਮਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਸਮੁੱਚਾ ਵਿਸ਼ਵ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਦਿਹਾੜਾ ਮਨਾ ਰਿਹਾ ਸੀ, ਉਸੇ ਦਿਨ ਸਾਡੇ ਪੰਜਾਬ ਦਾ ਇੱਕ ਸ਼ਹਿਰ ਆ ਅੰਮ੍ਰਿਤਸਰ, ਜਿੱਥੇ ਇੱਕ ਸ਼ਰਾਰਤੀ ਤੱਤਵ ਨੇ ਉਸ ਦਿਨ ਪਵਿੱਤਰ ਦਿਨ ਦੇ ਵਿੱਚ ਪ੍ਰਮਾਤਮਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਨਾਲ ਉੱਪਰ ਚੜ੍ਹ ਕੇ ਤੋੜ ਭੰਨ ਕੀਤੀ, ਉਹਦੇ ਨਾਲ ਛੇੜਛਾੜ ਕੀਤੀ। ਸਾਡੀ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਵਾ, ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੇ ਸ਼ਰਾਰਤੀ ਲੋਕ ਨੇ ਜੋ ਸਾਡੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਆਪਸੀ ਸਾਡੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ, ਉਹਨੂੰ ਤੋੜਨਾ ਚਾਹੁੰਦੇ ਨੇ, ਸਾਡੀ ਸਰਕਾਰਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ, ਐਨ ਐਸ ਏ ਲਗਾਈ ਜਾਵੇ, ਦੇਸ਼ ਵਿਰੋਧ ਦਾ ਮੁਕੱਦਮੇ ਦਰਜ ਕਰੇ ਜਾਣ ਤੇ ਉਹਨਾਂ ਨੂੰ ਅਸਾਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਆ ਉਹਨਾਂ ਵਿੱਚ ਬੰਦ ਕਰਿਆ ਜਾਵੇ ਅਤੇ ਅੱਗੇ ਤੋਂ ਜਿਹੜੇ ਇਹੋ ਜਿਹੇ ਲੋਕ ਨੇ ਉਹ ਕੋਈ ਵੀ ਆਪਣੇ ਆਪ ਨੂੰ ਇਹੋ ਜਿਹੇ ਕਰਮ ਨਾ ਕਰ ਸਕਣ, ਦੇਸ਼ ਦੀ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਨਾ ਤੋੜ ਸਕਣ, ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਕਰੀ ਜਾਵੇ ਅਤੇ ਜਿਹੜੇ ਜਿਹੜੇ ਪਿੱਛੇ ਲੋਕ ਨੇ ਜਿਨ੍ਹਾਂ ਵੱਲੋਂ ਇਹ ਸ਼ਹਿ ਦਿੱਤੀ ਗਈ ਅਤੇ ਸ਼ਰਾਰਤੀ ਤਾਕਤਾਂ ਨੇ ਜਿਨ੍ਹਾਂ ਦੇ ਪਿੱਛੇ ਇਹ ਕੰਮ ਕਰਨ ਲਈ ਉਹਨੂੰ ਉਕਸਾਇਆ ਗਿਆ ਜਾਂ ਉਹਨੂੰ ਪੈਸਾ ਦਿੱਤਾ ਗਿਆ, ਉਹਨਾਂ ਦੇ ਪਿੱਛੇ ਵੀ ਸੀਬੀਆਈ ਜਾਂਚ ਕਰੀ ਜਾਵੇ ਅਤੇ ਜਿਹੜੇ ਪਿੱਛੇ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਅਤੇ ਉਹਨਾਂ ਨੂੰ ਵੀ ਐਨਐਸਏ ਲਗਾਈ ਜਾਵੇ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਜਿਵੇਂ ਦੇਖਿਆ ਗਿਆ ਵੀਡੀਓ ਵਿੱਚ ਜਿਹੜਾ ਹੈ, ਜਿਹੜਾ ਬੰਦਾ ਕੰਮ ਕਰ ਰਿਹਾ ਹੈ, ਪੁਲਿਸ ਪ੍ਰਸ਼ਾਸਨ ਵੀ ਖੜੀ ਆ ਉੱਥੇ, ਪੌੜੀ ਸਪੈਸ਼ਲ ਲੱਗੀ ਹੋਈ ਸੀ ਤੋਂ ਪਹਿਲਾਂ ਕੀਤਾ ਗਿਆ ਸੀਗਾ, ਲੇਕਿਨ ਕੋਈ ਕਾਰਵਾਈ ਪੁਲਿਸ ਨੇ ਨਹੀਂ ਕੀਤੀ ਉਸ ਟਾਈਮ।
ਦੇਖੋ ਜੀ, ਇਹ ਸਰਕਾਰ ਦੀ ਕਿੱਡੀ ਫੇਲੀਅਰ ਆ। ਬਾਬਾ ਸਾਹਿਬ ਦਾ ਐਡਾ ਵੱਡਾ ਦਿਹਾੜਾ ਵਾ ਅਤੇ ਅੰਮ੍ਰਿਤਸਰ ਦਾ ਉਹ ਲਾਂਘਾ ਵਾ, ਹੈਰੀਟੇਜ ਆ, ਜਿੱਥੇ ਲੱਖਾਂ ਲੋਕ ਰੋਜ਼ ਪ੍ਰਮਾਤਮਾ ਹਰਮੰਦਰ ਸਾਹਿਬ ਜਾ ਕੇ ਗੁਰੂਆਂ ਦੇ ਦਰਸ਼ਨ ਕਰਦੇ ਨੇ, ਮੱਥਾ ਟੇਕਣ ਜਾਂਦੇ ਨੇ ਅਤੇ ਉਸ ਦਿਨ ਉਸ ਜਿਹੜੇ ਬੁੱਤ ਦੇ ਆਲੇ ਦੁਆਲੇ ਪੁਲਿਸ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪਹਿਰਾ ਨਹੀਂ ਦਿੱਤਾ ਗਿਆ ਸੀ ਅਤੇ ਜਿਹੜੇ ਲੋਕ ਸੀ ਤੇ ਉਹ ਮੂਕ ਦਰਸ਼ਕ ਬਣ ਕੇ ਉਹ ਬੁੱਤ ਜਿਹੜਾ ਤੋੜ ਰਿਹਾ ਸੀ, ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅੱਗ ਲਗਾ ਰਿਹਾ ਸੀ, ਉਹਨੂੰ ਮੂਕ ਦਰਸ਼ਕ ਬਣ ਕੇ ਦੇਖਦੇ ਸੀ, ਵੀਡੀਓ ਬਣਾ ਰਹੇ ਸੀ ਅਤੇ ਉਹਦੇ ਖਿਲਾਫ ਕੋਈ ਵੀ ਉਹਨੂੰ ਰੋਕ ਨਹੀਂ ਰਿਹਾ ਸੀ। ਕਿ ਸਾਡੇ ਦੇਸ਼ ਦਾ ਇੱਕ ਫੇਲੀਅਰ ਹੀ ਆ, ਕਿ ਸਰਕਾਰਾਂ ਦੇ ਫੇਲੀਅਰ ਹੀ ਨੇ ਵੀ ਜਿਹੜੇ ਇਹੋ ਜਿਹੇ ਲੋਕ ਨੇ ਜੋ ਦਿਨ ਦਿਹਾੜੇ ਇਹੋ ਜਿਹੀਆਂ ਉੱਚੀ ਹਰਕਤਾਂ ਕਰ ਜਾਂਦੇ ਨੇ ਤੇ ਸਾਡਾ ਪ੍ਰਸ਼ਾਸਨ ਚੁੱਪ ਰਹਿੰਦਾ ਵਾ।
ਜੇਕਰ ਕੋਈ ਕਾਰਵਾਈ ਨਾ ਹੋਈ, ਮਤਲਬ ਨਾ ਹੋਈ ਉਹਨਾਂ ਉੱਪਰ ਕੋਈ
ਜੇ ਕਾਰਵਾਈ ਉਹਦੇ ਨਾ ਹੋਈ ਤਾਂ ਸਮੁੱਚਾ ਪੰਜਾਬ ਇਕਜੁੱਟ ਹੋ ਕੇ ਪੰਜਾਬ ਬੰਦ ਦੀ, ਦੇਸ਼ ਬੰਦ ਦੀ ਕਾਲ ਦਊਗਾ। ਸੜਕਾਂ ਤੇ ਸਾਡਾ ਸਮਾਜ ਉਤਰੂਗਾ ਤੇ ਬਾਜ਼ਾਰ ਬੰਦ ਕਰਾਏ ਜਾਣਗੇ ਅਤੇ ਜੇ ਸਰਕਾਰਾਂ ਸਜ਼ਾ ਨਹੀਂ ਦੇਣਗੀਆਂ ਤਾਂ ਸਾਡਾ ਸਮਾਜ ਖੁਦ ਉਹਨਾਂ ਲੋਕਾਂ ਨੂੰ ਸਜ਼ਾ ਦਊਗਾ।